ਪੰਜਾਬ ਵਿੱਚ ਮੌਨਸੂਨ ਨੇ ਇਸ ਵਾਰ ਰਿਕਾਰਡ ਤੋੜ ਬਰਸਾਤ ਕੀਤੀ ਹੈ। ludhiana ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀਆਂ ਮੁਤਾਬਕ ਪਿਛਲੇ ਸਾਲ ਸਤੰਬਰ ਮਹੀਨੇ ਵਿੱਚ ਜਿੱਥੇ ਇੱਕ ਸੌ ਨੌਂ ਐਮਐਮ ਬਰਸਾਤ ਦਰਜ ਕੀਤੀ ਗਈ ਸੀ, ਉੱਥੇ ਹੀ ਇਸ ਵਾਰ ਸਿਰਫ ਦੋ ਦਿਨਾਂ ਵਿੱਚ ਹੀ ਬਾਨਵੇਂ ਐਮਐਮ ਬਰਸਾਤ ਹੋ ਚੁੱਕੀ ਹੈ। ਲਗਾਤਾਰ ਹੋ ਰਹੀ ਬਰਸਾਤ ਨਾਲ ਤਾਪਮਾਨ ਵਿੱਚ ਕਾਫੀ ਗਿਰਾਵਟ ਆਈ ਹੈ। ਯੂਨੀਵਰਸਿਟੀ ਦੇ ਮੌਸਮ ਵਿਗਿਆਨੀਆਂ ਨੇ ਦੱਸਿਆ ਕਿ ਦਿਨ ਦਾ ਤਾਪਮਾਨ ਅਠਾਈ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ, ਜੋ ਕਿ ਆਮ ਤੋਂ ਪੰਜ ਪੁਆਇੰਟ ਤਿੰਨ ਡਿਗਰੀ ਘੱਟ ਹੈ। ਮੌਸਮ ਵਿਗਿਆਨੀਆਂ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਭਾਰੀ ਬਰਸਾਤ ਦਾ ਕੋਈ ਖਾਸ ਅਲਰਟ ਨਹੀਂ ਜਾਰੀ ਕੀਤਾ ਗਿਆ। ਹਾਲਾਂਕਿ ਪੰਜਾਬ ਦੇ ਉੱਤਰੀ ਅਤੇ ਦੱਖਣੀ ਹਿੱਸਿਆਂ ਵਿੱਚ ਦਰਮਿਆਨੀ ਤੋਂ ਭਾਰੀ ਬਰਸਾਤ ਹੋ ਸਕਦੀ ਹੈ। ਦੋ ਦਿਨਾਂ ਤੋਂ ਬਾਅਦ ਮੌਸਮ ਸਾਫ਼ ਹੋਣ ਦਾ ਅਨੁਮਾਨ ਹੈ, ਜਿਸ ਨਾਲ ਖੇਤਾਂ ਵਿੱਚ ਖੜ੍ਹੇ ਪਾਣੀ ਦੀ ਸਮੱਸਿਆ ਤੋਂ ਰਾਹਤ ਮਿਲ ਸਕਦੀ ਹੈ। ਲਗਾਤਾਰ ਬਰਸਾਤ ਨੇ ਜਿੱਥੇ ਤਾਪਮਾਨ ਘਟਾ ਦਿੱਤਾ ਹੈ, ਉੱਥੇ ਹੀ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਹੁਣ ਸਭ ਦੀਆਂ ਨਿਗਾਹਾਂ ਅਗਲੇ ਦੋ ਦਿਨਾਂ ਤੇ ਹਨ, ਜਦ ਮੌਸਮ ਸਾਫ਼ ਹੋਣ ਦੀ ਉਮੀਦ ਹੈ।
ਆਈ ਹੈ ਪੂਰੀ ਉਹਦੇ ਬਾਰੇ।
ਜੀ, ਪਿਛਲੇ ਦਿਨਾਂ ਤੋਂ ਕਿਉਂਕਿ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਕਾਫੀ ਐਕਟਿਵ ਰਿਹਾ, ਸੋ ਉਹਦੇ ਕਰਕੇ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਰਿਕਾਰਡ ਕੀਤੀ ਗਈ ਹੈ। ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਕਾਫੀ ਗਿਰਾਵਟ ਆਬਜ਼ਰਵ ਕੀਤੀ ਗਈ। ਅੱਜ ਦਾ ਡੇ ਟਾਈਮ ਟੈਂਪਰੇਚਰ ਵੀ ਅਠਾਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੇਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਇਹਦੇ ਨਾਲ ਨਾਲ ਪਿਛਲੇ ਦਿਨਾਂ ਤੋਂ ਕੰਟੀਨਿਊਸਲੀ ਬਾਰਿਸ਼ ਵੀ ਰਿਕਾਰਡ ਕੀਤੀ ਜਾ ਰਹੀ ਹੈ। ਅੱਜ ludhiana ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਚੌਂਤੀ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਕੱਲ੍ਹ ਸਤਵੰਜਾ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ludhiana ਦੇ ਵਿੱਚ ਰਿਕਾਰਡ ਹੋਈ ਸੀ। ਔਰ ਜੇ ਅਸੀਂ ਸੈਪਟੈਂਬਰ ਮਹੀਨੇ ਦੀ ਨਾਰਮਲ ਬਾਰਿਸ਼ ਦੇਖੀਏ ਤਾਂ ludhiana ਦੀ ਸੈਪਟੈਂਬਰ ਮਹੀਨੇ ਦੀ ਨਾਰਮਲ ਬਾਰਿਸ਼ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਇਸ ਵਾਰੀ ਬਾਨਵੇਂ ਪੁਆਇੰਟ ਇੱਕ ਮਿਲੀਮੀਟਰ ਪਹਿਲੇ ਦੋ ਦਿਨਾਂ ਦੇ ਵਿੱਚ ਸੈਪਟੈਂਬਰ ਦੇ ਹੋ ਚੁੱਕੀ ਹੈ, ਇੱਕ ਔਰ ਦੋ ਸੈਪਟੈਂਬਰ ਨੂੰ। ਔਰ ਆਉਣ ਵਾਲੇ ਦਿਨਾਂ ਦਾ ਮੌਸਮ ਦੇਖੀਏ ਤਾਂ ਅੱਜ ਕਿਤੇ ਕਿਤੇ ਹੈਵੀ ਬਾਰਿਸ਼ ਹੋ ਸਕਦੀ ਹੈ। ਉਹਦੇ ਵਾਸਤੇ ਆਈਐਮਡੀ ਵੱਲੋਂ ਨਾਰਥ ਈਸਟਰਨ ਡਿਸਟ੍ਰਿਕਟਸ ਲਈ ਔਰੇਂਜ ਔਰ ਸੈਂਟਰਲ ਡਿਸਟ੍ਰਿਕਟਸ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਔਰ ਪਰ ਕੱਲ੍ਹ ਤੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈ, ਸੋ ਕੱਲ੍ਹ ਤੋਂ ਹੈਵੀ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ।
ਜੀ, ਉਸ ਤੋਂ ਬਾਅਦ ਦਾ ਜੇ ਮੌਸਮ ਕਦ ਤੱਕ ਬਿਲਕੁਲ ਸਾਫ਼ ਹੋ ਜਾਊਗਾ, ਕੁਛ ਇਸ ਤਰ੍ਹਾਂ ਦਾ ਕੀ ਅਨੁਮਾਨ ਲਗਾਇਆ ਜਾ ਰਿਹਾ?
ਜੀ, ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ ਉਹਨਾਂ ਦੇ ਵਿੱਚ ਫਿਲਹਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ, ਸਪੈਸ਼ਲੀ ਨਾਰਥ ਈਸਟਰਨ ਜਾਂ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ।